ਸਾਲ 1971 ਤੇ 72 ਦੇ ਵਿੱਚ ਨਾ ਪੰਜਾਬ ਦੀਆਂ ਸਾਰੀਆਂ ਜ਼ਮੀਨਾਂ ਨੂੰ ਹੈਕਟੇਅਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਹਰ ਇੱਕ ਨੰਬਰ ਖਸਰੇ ਨੂੰ ਜਦੋਂ ਹੈਕਟੇਅਰ, ਆਰੇ ਤੇ ਸੈਂਟੇਅਰਾਂ ਦੇ ਵਿੱਚ ਜਦੋਂ ਤਬਦੀਲ ਕੀਤਾ ਸੀ ਨਾ ਉਦੋਂ ਪਹਿਲੀ ਵਾਰੀ ਸਰਕਾਰ ਨੇ, ਤਾਂ ਉਦੋਂ ਬਹੁਤ ਗਲਤੀਆਂ ਹੋ ਗਈਆਂ ਸੀ। ਸਰਕਾਰ ਕਾਸ਼ਤਕਾਰ ਸੀਗੇ, ਜ਼ਮੀਨਾਂ ਦੇ ਮਾਲਕ ਸੀ, ਉਹਨਾਂ ਨੂੰ ਇਹਨਾਂ ਦੀ ਮਿਣਤੀ ਨਹੀਂ ਸਮਝ ਆਈ ਤੇ ਜ਼ਮੀਨਾਂ ਦੇ ਮਾਲਕਾਂ ਤੇ ਮਾਲ ਵਿਭਾਗ ਦੇ ਵਿੱਚ ਵਿਵਾਦ ਪੈਦਾ ਹੋਣ ਲੱਗੇ, ਜਿਹਦੇ ਕਰਕੇ ਫੇਰ ਦੁਬਾਰਾ ਤੋਂ 1976-77 ਦੇ ਵਿੱਚ ਪੰਜਾਬ ਵਿੱਚ ਮਾਲ ਵਿਭਾਗ ਨੇ ਜ਼ਮੀਨਾਂ ਨੂੰ ਫਿਰ ਵਿੱਘਿਆਂ, ਵਿਸਵਿਆਂ ਤੇ ਕਨਾਲਾਂ, ਮਰਲਿਆਂ ਦੇ ਵਿੱਚ ਤਬਦੀਲ ਕੀਤਾ ਸੀ। ਲੜੀ ਨੰਬਰ 9 ਦੇ ਵਿੱਚ ਨਾ ਦੋਸਤੋ ਚਕੋਤਾ ਜਾਂ ਲਗਾਨ ਲਿਖਿਆ ਹੁੰਦਾ। ਲਗਾਨ ਤੁਹਾਨੂੰ ਦੱਸਿਆ ਹੀ ਆ ਵੀ ਪਹਿਲਾਂ ਮਾਲ ਵਿਭਾਗ। ਜਮ੍ਹਾਂਬੰਦੀ ਦੇ ਵਿੱਚ ਟੋਟਲ 12 ਖਾਨੇ ਹੁੰਦੇ ਨੇ। ਇੱਕ ਪੱਤੀ ਦਾ ਆਪਣਾ ਨੰਬਰਦਾਰ ਹੁੰਦਾ। ਉਸ ਨੰਬਰਦਾਰ ਦਾ ਕੰਮ ਹੁੰਦਾ ਵਾ ਵੀ ਉਸ ਆਪਣੀ ਪੱਤੀ ਦੇ ਏਰੀਏ ਦੀ ਜ਼ਮੀਨ ਦਾ ਮਾਮਲਾ ਵਸੂਲ ਕਰਨਾ। ਅੱਜ ਦੀ ਤਰੀਕ 'ਚ ਸਰਕਾਰਾਂ ਨੇ ਮਾਮਲਾ ਬੰਦ ਕਰਤਾ ਹੋਇਆ ਵਾ ਕਾਫੀ ਦਿਨਾਂ ਤੋਂ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਕਾਸ਼ਤਕਾਰ ਮਾਲਕ ਖੇਤੀ ਕਰਦਾ ਸੀ, ਫਸਲ ਹੁੰਦੀ ਸੀ, ਤਾਂ ਉਹਦਾ ਕੁਝ ਹਿੱਸਾ ਸਰਕਾਰ ਟੈਕਸ ਦੇ ਰੂਪ 'ਚ ਲੈਂਦੀ ਹੁੰਦੀ ਸੀ, ਲਗਾਨ ਦੇ ਰੂਪ 'ਚ ਲੈਂਦੀ ਹੁੰਦੀ ਸੀ, ਜਿਹਨੂੰ ਮਾਮਲਾ ਕਿਹਾ ਜਾਂਦਾ ਵਾ। ਮੌਕੇ ਤੇ ਆ ਕੇ ਫਸਲ